ਹਾਂਜੀ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸਾਰਿਆਂ ਦਾ ਆਪਣੇ YouTube channel ਤੇ ਆਪਾਂ welcome ਕਰਦੇ ਹਾਂ। ਤੇ ਜਿਹੜੇ ਮੇਰੇ ਵੀਰ ਭਰਾ ਆਪਣੇ ਚੈਨਲ ਤੇ ਨਵੇਂ ਜੁੜੇ, ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਤਾਂ ਕਿ ਤੁਹਾਡੇ ਤੱਕ ਆਪਣੀ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਪਹੁੰਚ ਸਕੇ। ਤੇ ਅੱਜ ਆਪਾਂ ਤੁਹਾਨੂੰ ਬਹੁਤ ਹੀ ਮਹੱਤਵਪੂਰਨ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ ਵੀ ਆਪਾਂ ਪਨੀਰੀ ਨੂੰ ਵੀਹ ਦਿਨਾਂ ਦੇ ਵਿੱਚ, ਸਿਰਫ ਵੀਹ ਦਿਨਾਂ ਦੇ ਵਿੱਚ ਤਿਆਰ ਕਰ ਸਕਦੇ ਹਾਂ। ਆ ਤੁਸੀਂ ਪਨੀਰੀ ਦੇਖ ਸਕਦੇ ਹੋਵੋਗੇ, ਵੀਡੀਓ 'ਚ ਤਾਂ ਸ਼ਾਇਦ ਨਾ ਇੰਨੀ ਦਿਖਦੀ ਹੋਵੇ। ਇਹ ਪਨੀਰੀ ਆਪਣੀ ਘੱਟੋ ਘੱਟ ਇੱਕ ਇੱਕ ਉਂਗਲੀ ਜਿੱਡੀ ਹੋ ਗਈ ਹੈ, ਘੱਟੋ ਘੱਟ ਤਿੰਨ ਤਿੰਨ ਇੰਚ ਦੀ ਹੋ ਗਈ ਹੈ। ਤੇ ਸਿਰਫ ਇਹਨੂੰ ਅੱਜ ਇੱਕ ਹਫ਼ਤਾ ਹੋਇਆ ਇਹ ਬੀਜੀ ਨੂੰ। ਤੇ ਹੁਣ ਆਪਾਂ ਤੁਹਾਨੂੰ ਦੱਸਾਂਗੇ ਵੀ ਪਾਣੀ ਦਾ ਪ੍ਰਬੰਧ ਆਏ ਦਿਨਾਂ 'ਚ ਆਪਾਂ ਕਿਵੇਂ ਕਰਨਾ। ਹੁਣ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਵੀ ਟੈਂਪਰੇਚਰ ਕਿੰਨਾ ਹਾਈ ਚੱਲ ਰਿਹਾ ਹੈ, ਟੈਂਪਰੇਚਰ ਕਿੰਨਾ ਹਾਈ ਚੱਲ ਰਿਹਾ, ਪੰਤਾਲੀ ਡਿਗਰੀ ਦੁਪਹਿਰ ਦਾ ਟੈਂਪਰੇਚਰ ਰਹਿੰਦਾ ਹੀ ਰਹਿੰਦਾ ਏ। ਤੇ ਹੁਣ ਇਸ ਸਿਚੁਏਸ਼ਨ ਦੇ ਵਿੱਚ ਆਪਾਂ ਨੂੰ ਪਾਣੀ ਕਿਵੇਂ ਲਾਉਣਾ ਚਾਹੀਦਾ ਪਨੀਰੀ ਨੂੰ, ਕਿਉਂਕਿ ਜਿਹੜਾ ਪਾਣੀ ਹੈ ਬਹੁਤ ਮਹੱਤਵਪੂਰਨ ਹੈ ਪਨੀਰੀ ਦੇ ਆਪਣੀ ਦੇ ਵਾਸਤੇ। ਜੇ ਆਪਾਂ ਗਲਤ ਤਰੀਕੇ ਨਾਲ ਪਾਣੀ ਲਾਓਗੇ ਤਾਂ ਆਪਣੀ ਪਨੀਰੀ ਨੇ ਪੀਲੀ ਹੋਈ ਜਾਣਾ, ਸਮਾਂ ਦੇ ਉੱਠਣ ਦੀ ਜਗ੍ਹਾ ਦਬੀ ਦਬੀ ਜਾਣੀ ਹੈ ਥੱਲੇ ਨੂੰ। ਤੇ ਹੁਣ ਪਾਣੀ ਦਾ ਜਿਹੜਾ ਗੱਲ ਹੈ, ਪਾਣੀ ਪਨੀਰੀ ਨੂੰ ਬਹੁਤ ਜ਼ਰੂਰੀ ਹੈ। ਆਪਾਂ ਆਏਂ ਨੀ ਵੀ ਪਾਣੀ ਖੜ੍ਹਾ ਕੇ ਰੱਖਣਾ, ਪਨੀਰੀ ਨੂੰ ਸਿਰਫ ਗਿੱਲ ਸਿੱਲ ਜ਼ਰੂਰੀ ਹੈ, ਮਤਲਬ ਆਪਾਂ ਗਿੱਲੀ ਰੱਖਣੀ ਹੈ ਪਨੀਰੀ। ਹੁਣ ਸੁਬਾਹ ਜੇ ਆਪਾਂ ਪਾਣੀ ਪਨੀਰੀ ਦੇ ਵਿੱਚ ਪਾਉਂਦੇ ਆ ਸਾਝਰੇ ਸਾਝਰੇ, ਤਾਂ ਦੁਪਹਿਰ ਵੇਲੇ ਦੇ ਜੇ ਪਾਣੀ ਖੜ੍ਹਾ ਰਹਿ ਗਿਆ ਪਨੀਰੀ ਦੇ ਵਿੱਚ ਤਾਂ ਆਪਣੀ ਪਨੀਰੀ ਨੂੰ ਬਹੁਤ ਨੁਕਸਾਨ ਕਰੂਗਾ। ਇਸ ਕਰਕੇ ਇਸ ਵਾਰ ਤਾਂ ਹੁਣ ਲਾਈਟ ਨੇ ਵੀ ਨਜ਼ਾਰੇ ਲਿਆਂਦੇ ਪਏ ਨੇ। ਤੇ ਇਸ ਕਰਕੇ ਮੇਰੀ ਤਾਂ ਤੁਹਾਨੂੰ ਇਹ ਬੇਨਤੀ ਹੈ ਵੀ ਜਿਹੜੀ ਆ ਪਨੀਰੀ ਆ ਪੰਜ ਛੇ ਦਿਨ ਦੀ ਹੋ ਚੁੱਕੀ ਆ, ਉਹਨੂੰ ਸ਼ਾਮ ਦੇ ਵੇਲੇ ਪੰਜ ਛੇ ਵਜੇ ਪਾਣੀ ਭਰੋ। ਤੇ ਸ਼ਾਮ ਦੇ ਵੇਲੇ ਉਹਨੂੰ ਪਾਣੀ ਐਨ ਪੂਰਾ ਭਰ ਕੇ ਤੇ ਰਾਤ ਰਾਤ ਉਹਨੇ ਪਾਣੀ ਖਾ ਜਾਣਾ ਤੇ ਦੂਏ ਦਿਨ ਸੁਬਾਹ ਫੇਰ ਪਨੀਰੀ ਖਾਲੀ ਦੀ ਖਾਲੀ। ਤੇ ਇਹ ਤਰੀਕਾ ਬਹੁਤ ਵਧੀਆ, ਇਸ ਵਾਰ ਤਾਂ ਲਾਈਟ ਨੇ ਬਹੁਤ ਨਜ਼ਾਰੇ ਲਿਆਂਦੇ ਪਏ ਆ। ਤਾਂ ਤੁਸੀਂ ਸ਼ਾਮ ਨੂੰ ਪਾਣੀ ਲਾਓ ਠੰਡੇ ਵੇਲੇ, ਸੁਬਾਹ ਤਾਂ ਬਿਲਕੁਲ ਪਾਣੀ ਨਾ ਲਾਓ, ਕਿਉਂਕਿ ਧੁੱਪ ਬਹੁਤ ਪੈਂਦੀ ਹੈ, ਆਪਣੀ ਪਨੀਰੀ ਨੂੰ ਨੁਕਸਾਨ ਕਰੂਗਾ ਪਾਣੀ। ਤੇ ਇਸ ਕਰਕੇ ਸ਼ਾਮ ਨੂੰ ਪਾਣੀ ਲਾਓ ਜ਼ਰੂਰ, ਸੁਬਾਹ ਭਰ ਕੇ ਨਾ, ਤੇ ਪਾਣੀ ਖੜ੍ਹਾ ਨਾ ਰੱਖੋ। ਜੇ ਤੁਹਾਡੀ ਜ਼ਮੀਨ ਘੱਟ ਪਾਣੀ ਖਾਂਦੀ ਹੈ ਤਾਂ ਪਾਣੀ ਭਰ ਕੇ ਨਾਲ ਦੀ ਨਾਲ ਕੱਢ ਦਿਓ। ਤੇ ਮੇਰੀ ਇਹ ਤੁਹਾਨੂੰ ਸਲਾਹ ਹੈ। ਤੇ ਬਾਕੀ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਤੇ ਹੋਰ ਵੀ ਆਪਾਂ ਤੁਹਾਡੇ ਨਾਲ ਵੀਡੀਓ ਸਾਂਝੀ ਕਰਦੇ ਰਹਾਂਗੇ, ਤੇ ਸ਼ੇਅਰ ਜ਼ਰੂਰ ਕਰਿਆ ਕਰੋ ਆਪਣੀ ਵੀਡੀਓ ਨੂੰ।